ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਹਰਿਆਣਾ ਤੇ ਜੰਮੂ-ਕਸ਼ਮੀਰ ਦੇ ਚੋਣ ਨਤੀਜਿਆਂ ਬਾਰੇ ਕਿ ਕਿਵੇਂ ਹਰਿਆਣਾ ਦੇ ਵਿੱਚ ਕਮਲ ਖਿੜਿਆ ਤੇ ਕਿਵੇਂ ਜੰਮੂ-ਕਸ਼ਮੀਰ 'ਚ ਕਮਲ ਜਿਹੜਾ ਹੈ ਮੁਰਝਾਇਆ। ਦੋਸਤੋ, ਪਿਛਲੇ ਲਗਭਗ ਮਹੀਨੇ ਡੇਢ ਮਹੀਨੇ ਤੋਂ ਭਾਰਤ ਦੇਸ਼ ਦੇ ਸਾਰੇ ਹੀ ਲੋਕਾਂ ਦੀਆਂ ਨਜ਼ਰਾਂ ਹਰਿਆਣਾ ਤੇ ਜੰਮੂ-ਕਸ਼ਮੀਰ ਤੇ ਟਿਕੀਆਂ ਹੋਈਆਂ ਸੀ ਕਿ ਦੋਵੇਂ ਸੂਬਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਅਮਲ ਚੱਲ ਰਿਹਾ ਸੀਗਾ ਤੇ ਪਿਛਲੇ ਦਿਨੀ ਦੋਵੇਂ ਸੂਬਿਆਂ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ VOTING ਹੋਈ ਹੈ, ਜਿਸ ਦੇ ਕਿ ਅੱਜ ਨਤੀਜੇ ਆਏ ਨੇ ਤੇ ਇਹ ਨਤੀਜਿਆਂ ਨੂੰ ਲੈ ਕੇ ਸਾਰੇ ਹੀ ਲੋਕਾਂ ਦੀਆਂ ਨਜ਼ਰਾਂ ਇਹਨਾਂ ਦੋਵੇਂ ਸੂਬਿਆਂ ਤੇ ਟਿਕੀਆਂ ਹੋਈਆਂ ਸੀਗੀਆਂ ਵੀ ਆਖਿਰਕਾਰ ਇਹਨਾਂ ਦੇ ਨਤੀਜੇ ਕੀ ਹੋਣਗੇ, ਕਿਉਂਕਿ ਇਹ ਦੋਵੇਂ ਸੂਬੇ ਮੌਜੂਦਾ ਸਮੇਂ ਦੇ ਵਿੱਚ ਆਪਣੇ ਆਪ 'ਚ ਇੱਕ ਅਹਿਮੀਅਤ ਰੱਖਦੇ ਨੇ। ਹਰਿਆਣਾ ਜਿੱਥੇ ਕਿ ਭਾਜਪਾ ਪਿਛਲੇ 10 ਸਾਲਾਂ ਤੋਂ ਕਾਬਜ਼ ਹੈ ਤੇ ਉਹ ਤੀਜੀ ਵਾਰ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੀ ਸੀ, ਤਾਂ ਇਸ ਕਰਕੇ ਉਹ ਵੀ ਇੱਕ ਅਹਿਮ ਸੂਬਾ ਮੰਨਿਆ ਜਾ ਰਿਹਾ ਸੀ। ਤੇ ਜੰਮੂ-ਕਸ਼ਮੀਰ ਦੀ ਗੱਲ ਕਰੀਏ ਤਾਂ ਜੰਮੂ-ਕਸ਼ਮੀਰ ਦੇ ਵਿੱਚ ਧਾਰਾ 370 ਹਟਾਉਣ ਤੋਂ ਬਾਅਦ ਪਹਿਲੀ ਵਾਰ ਵਿਧਾਨ ਸਭਾ ਚੋਣਾਂ ਹੋ ਰਹੀਆਂ ਸੀ, ਤਾਂ ਇਸ ਕਰਕੇ ਉੱਥੇ ਦਾ ਵੀ ਸਭ ਦੇ ਨਜ਼ਰਾਂ ਉੱਥੇ ਟਿਕੀਆਂ ਹੋਈਆਂ ਸੀ ਵੀ ਆਖਿਰਕਾਰ ਜੋ ਦਾਅਵਾ ਸੈਂਟਰ ਸਰਕਾਰ ਕਰਦੀ ਹੈ ਵੀ ਉੱਥੇ ਦੇ ਲੋਕ ਖੁਸ਼ ਨੇ ਧਾਰਾ 370 ਖਤਮ ਕਰਨ ਤੋਂ ਬਾਅਦ, ਕੀ ਉੱਥੇ ਵਾਕਈ ਮਾਹੌਲ ਸਹੀ ਹੈ ਜਾਂ ਨਹੀਂ, ਜਾਂ ਲੋਕ ਉੱਥੇ ਦੇ ਖੁਸ਼ ਹੈ ਵੀ ਜਾਂ ਨਹੀਂ, ਇਹ ਸਭ ਕੁਝ ਇਹਨਾਂ ਚੋਣਾਂ ਦੇ ਨਤੀਜਿਆਂ ਤੇ ਹੀ ਨਿਰਭਰ ਕਰਦਾ ਸੀ ਤੇ ਇਹ ਨਤੀਜੇ ਸਾਡੇ ਸਭ ਦੇ ਸਾਹਮਣੇ ਨੇ। ਪਰ ਜੇ ਗੱਲ ਆਪਾਂ ਸ਼ੁਰੂਆਤ 'ਚ ਹਰਿਆਣਾ ਦੀ ਕਰੀਏ, ਕਿਉਂਕਿ ਐਗਜ਼ਿਟ ਪੋਲ ਦੇ ਵਿੱਚ ਹਰਿਆਣਾ ਦੇ ਚੋਣ ਨਤੀਜਿਆਂ 'ਚ ਇੱਕ ਵੱਡਾ ਉਲਟਫੇਰ ਸਾਨੂੰ ਦੇਖਣ ਨੂੰ ਮਿਲਿਆ, ਕਿਉਂਕਿ ਹਰਿਆਣਾ 'ਚ ਐਗਜ਼ਿਟ ਪੋਲ ਦੇ ਵਿੱਚ ਕਾਂਗਰਸ ਦੀ ਸਰਕਾਰ ਸਪਸ਼ਟ ਬਹੁਮਤ ਤੇ ਬਣਦੀ ਦਿਖਾਈ ਦੇ ਰਹੀ ਸੀ ਵੀ ਕਾਂਗਰਸ ਪਾਰਟੀ ਜਿਹੜੀ ਹੈ ਉਹ 50 ਤੋਂ ਵੱਧ ਸੀਟਾਂ ਲੈ ਕੇ ਜਿਹੜਾ ਹਰਿਆਣਾ ਦੇ ਵਿੱਚ ਸਰਕਾਰ ਬਣਾਉਂਦੀ ਦਿਖ ਰਹੀ ਸੀ। ਪਰ ਹੁਣ ਜਦੋਂ ਨਤੀਜੇ ਆਏ ਨੇ ਤਾਂ ਹਾਲਾਤ ਬਿਲਕੁਲ ਹੀ ਉਲਟ ਗਏ ਨੇ ਵੀ ਕਾਂਗਰਸ ਪਾਰਟੀ ਜਿਸ ਨੂੰ ਕੀ ਕਹਿ ਰਹੇ ਸੀ 50 ਤੋਂ ਵੱਧ ਸੀਟਾਂ ਤੇ ਸਰਕਾਰ ਬਣਾਊਗੀ, ਉਹ 35-36 ਸੀਟਾਂ ਤੱਕ ਹੀ ਸਿਮਟ ਕੇ ਰਹਿ ਗਈ ਹੈ ਤੇ ਜਿਹੜੀ ਭਾਜਪਾ ਨੂੰ 18, 20, ਕੋਈ 22, ਹੱਦ 25 ਸੀਟਾਂ ਦਿੱਤੀਆਂ ਜਾ ਰਹੀਆਂ ਸੀ, ਉਹ ਭਾਜਪਾ 48 ਤੋਂ 50 ਸੀਟਾਂ ਤੇ ਜਿੱਤ ਹਾਸਲ ਕਰਕੇ ਜਿਹੜਾ ਸਰਕਾਰ ਬਣਾਉਂਦੀ ਦਿਖ ਰਹੀ ਹੈ। ਤੇ ਇਸ ਦੇ ਨਾਲ ਹੀ ਜਿਹੜੀ ਹਰਿਆਣਾ ਦੀ ਪੁਰਾਣੀ ਸਿਆਸੀ ਪਾਰਟੀ ਹੈ ਇਨੈਲੋ, ਉਸ ਦਾ ਵੀ ਕਿਤੇ ਨਾ ਕਿਤੇ ਸੁਪੜਾ ਸਾਫ਼ ਹੁੰਦਾ ਦਿਖ ਰਿਹਾ, ਕਿਉਂਕਿ ਉਸ ਦੇ ਪੱਲੇ ਸਿਰਫ 2 ਸੀਟਾਂ ਆ ਰਹੀਆਂ ਨੇ, ਜਦੋਂ ਕਿ ਇਨੈਲੋ ਦੇ ਵੱਡੇ ਆਗੂ ਅਭੈ ਚੌਟਾਲਾ ਵਰਗੇ ਆਗੂਆਂ ਦੀ ਗੱਲ ਕਰ ਲਈਏ, ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਇਸ ਤੋਂ ਪਤਾ ਲੱਗਦਾ ਹਰਿਆਣਾ 'ਚ ਸਿਆਸੀ ਮਾਹੌਲ ਕੀ ਸੀ, ਲੋਕਾਂ ਦੇ ਮਨਾਂ 'ਚ ਕਿੰਨਾ ਕੁ ਗੁੱਸਾ ਸੀਗਾ ਇਹਨਾਂ ਪਾਰਟੀਆਂ ਲਈ। ਪਰ ਇਸ ਦੇ ਨਾਲ ਹੀ ਜੇਕਰ ਅਸੀਂ ਹੋਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ, ਜੋ ਕਿ ਪੰਜਾਬ ਤੇ ਦਿੱਲੀ 'ਚ ਸਰਕਾਰ ਬਣਾਉਣ ਤੋਂ ਬਾਅਦ ਹਰਿਆਣੇ ਵੱਲ ਤੇਜ਼ੀ ਨਾਲ ਵੱਧ ਰਹੀ ਸੀ, ਤਾਂ ਉਹ ਪਾਰਟੀ ਦਾ ਸਫਾਇਆ ਹੋ ਗਿਆ। ਹਰਿਆਣਾ ਦੇ ਵਿੱਚ ਲਗਭਗ ਉਮੀਦਵਾਰਾਂ ਦੀ ਆਮ ਆਦਮੀ ਪਾਰਟੀ ਦੇ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ। ਇੰਨਾ ਹੀ ਨਹੀਂ, ਜਿਹੜੇ ਹਰਿਆਣਾ ਦੀ ਅਗਵਾਈ ਕਰ ਰਹੇ ਸੀਗੇ ਹਰਿਆਣਾ ਆਮ ਆਦਮੀ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ ਅਨੁਰਾਗ ਢਾਂਡਾ, ਜੋ ਕਿ ਕਲਾਇਤ ਤੋਂ ਚੋਣ ਲੜ ਰਹੇ ਸੀ, ਉਹਨਾਂ ਤੋਂ ਸਿਰਫ 8000 ਵੋਟਾਂ ਪਈਆਂ ਨੇ। ਤਾਂ ਇਸ ਤੋਂ ਪਤਾ ਲੱਗਦਾ ਹੈ ਵੀ ਕਿ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਉੱਥੇ ਦੇ ਲੋਕਾਂ ਨੇ ਪਸੰਦ ਕੀਤਾ। ਤੇ ਜੇਜੇਪੀ, ਜੋ ਕਿ ਪਿਛਲੀ ਵਾਰ ਭਾਜਪਾ ਦੇ ਨਾਲ ਗੱਠਜੋੜ ਸੱਤਾ ਦੇ ਵਿੱਚ ਰਹੀ ਸੀ, ਉਸ ਦਾ ਵੀ ਬਿਲਕੁਲ ਹੀ ਸਫਾਇਆ ਹੋ ਚੁੱਕਾ ਹੈ। ਤੇ ਨਾਲ ਜੇ ਜੰਮੂ ਕਸ਼ਮੀਰ ਦੇ ਚੋਣ ਨਤੀਜਿਆਂ ਤੇ ਮੋਟੀ-ਮੋਟੀ ਨਜ਼ਰ ਮਾਰੀਏ ਤਾਂ ਜੰਮੂ ਕਸ਼ਮੀਰ ਦੇ ਜੋ ਐਗਜ਼ਿਟ ਪੋਲ ਸਾਹਮਣੇ ਆਏ ਸੀ, ਉਹ ਕਿਤੇ ਨਾ ਕਿਤੇ ਸਹੀ ਸਾਬਤ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਉੱਥੇ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਪਾਰਟੀ ਜਿਹੜੀ ਆ ਉਹ ਮਿਲ ਕੇ ਸੱਤਾ ਦੇ ਵਿੱਚ ਆਉਂਦੀ ਦਿਖ ਰਹੀ ਹੈ ਕਿ ਉਹ ਦੋਵਾਂ ਦੀ ਮਿਲਾ ਕੇ 48 ਤੋਂ 49 ਸੀਟਾਂ ਤੇ ਉਹ ਅੱਗੇ ਚੱਲ ਰਹੇ ਨੇ ਤੇ ਭਾਜਪਾ 28 ਤੋਂ 29 ਸੀਟਾਂ ਤੱਕ ਹੀ ਸਿਮਟ ਕੇ ਰਹਿ ਚੁੱਕੀ ਹੈ। ਤੇ ਜੰਮੂ ਕਸ਼ਮੀਰ ਦੇ ਨਤੀਜਿਆਂ 'ਚ ਇੱਕ ਚੀਜ਼ ਜ਼ਰੂਰ ਵੱਡੀ ਦੇਖਣ ਨੂੰ ਮਿਲੀ ਹੈ ਵੀ ਆਮ ਆਦਮੀ ਪਾਰਟੀ ਉੱਥੇ ਆਪਣਾ ਖਾਤਾ ਖੋਲ੍ਹਣ 'ਚ ਕਾਮਯਾਬ ਰਹੀ ਹੈ। ਆਮ ਆਦਮੀ ਪਾਰਟੀ ਦੇ ਇੱਕ ਉਮੀਦਵਾਰ ਨੇ ਜੰਮੂ ਕਸ਼ਮੀਰ 'ਚ ਜਿੱਤ ਹਾਸਲ ਕੀਤੀ ਹੈ। ਉਹ ਵਿਧਾਨ ਸਭਾ ਹਲਕਾ ਡੋਡਾ ਤੋਂ ਕੀਤੀ ਹੈ, ਜਿੱਥੋਂ ਮਹਿਰਾਜ ਮਲਿਕ, ਜੋ ਕਿ 4400 ਤੋਂ ਵੱਧ ਵੋਟਾਂ ਦੀ ਲੀਡ ਨਾਲ ਜੰਮੂ ਕਸ਼ਮੀਰ 'ਚ ਜਿੱਤ ਹਾਸਲ ਕਰਕੇ ਹਟੇ ਨੇ। ਤੇ ਇਸੇ ਤਰ੍ਹਾਂ ਸੀਪੀਆਈ ਉੱਥੇ ਇੱਕ ਸੀਟ ਤੇ ਅੱਗੇ ਚੱਲ ਰਹੀ ਹੈ, ਹਲੇ ਉਸ ਦਾ ਨਤੀਜੇ ਨਹੀਂ ਆਏ, ਪਰ ਉਹ ਸੀਪੀਆਈ ਹੁਣ ਤੱਕ ਇੱਕ ਸੀਟ ਤੇ ਅੱਗੇ ਜਿਹੜਾ ਹੈਗਾ ਚੱਲ ਰਹੀ ਹੈ। ਦੋਸਤੋ, ਜੰਮੂ ਕਸ਼ਮੀਰ ਦੇ ਵਿੱਚ ਇੱਕ ਗੱਲ ਤਾਂ ਸਪਸ਼ਟ ਹੋ ਗਈ ਵੀ ਜਿਵੇਂ ਭਾਜਪਾ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਵੀ ਧਾਰਾ 370 ਖਤਮ ਹੋਣ ਤੋਂ ਬਾਅਦ ਉੱਥੇ ਦੇ ਲੋਕ ਖੁਸ਼ ਨੇ, ਸ਼ਾਂਤ ਨੇ, ਉੱਥੇ ਦਾ ਮਾਹੌਲ ਨੂੰ ਪਸੰਦ ਕਰ ਰਹੇ ਨੇ। ਜੇਕਰ ਇਹੋ ਜਿਹਾ ਕੁਝ ਹੁੰਦਾ ਤਾਂ ਉੱਥੇ ਦੇ ਲੋਕ ਭਾਜਪਾ ਦੇ ਨਾਲ ਖੜੇ ਦਿਖਾਈ ਦਿੰਦੇ, ਪਰ ਇਹੋ ਜਿਹਾ ਨਹੀਂ ਹੋਇਆ। ਤਾਂ ਇਸ ਤੋਂ ਸਪਸ਼ਟ ਹੋ ਗਿਆ ਵੀ ਉੱਥੇ ਦੇ ਲੋਕ ਧਾਰਾ 370 ਖਤਮ ਹੋਣ ਤੋਂ ਬਾਅਦ ਖੁਸ਼ ਨਹੀਂ ਹੈ ਜਾਂ ਉੱਥੇ ਦਾ ਮਾਹੌਲ ਉਸ ਤਰ੍ਹਾਂ ਦਾ ਨਹੀਂ ਬਣ ਸਕਿਆ ਜਿਵੇਂ ਦਾ ਬਣਾਉਣ ਦਾ ਭਾਜਪਾ ਦਾਅਵਾ ਕਰ ਰਹੀ ਹੈ। ਤਾਂ ਇਸੇ ਕਰਕੇ ਇਹ ਨਤੀਜੇ ਉੱਥੇ ਦੇਖਣ ਨੂੰ ਮਿਲੇ ਨੇ। ਤੇ ਇਸ ਦੇ ਨਾਲ ਹੀ ਜੇਕਰ ਹੁਣ ਗੱਲ ਹਰਿਆਣਾ ਦੀ ਕਰੀਏ, ਕਿਉਂਕਿ ਸਾਡਾ ਗੁਆਂਢੀ ਸੂਬਾ ਵੀ ਹੈ, ਉੱਥੇ ਦੇ ਜਿਵੇਂ ਮੋਟੀ-ਮੋਟੀ ਨਜ਼ਰ ਤਾਂ ਪਹਿਲਾਂ ਮਾਰੀ ਹੈ ਤੇ ਉੱਥੇ ਹੋਰ ਬਰੀਕੀ 'ਚ ਦੇਖੀਏ ਤਾਂ ਹਰਿਆਣਾ ਦੇ ਜਿਹੜੇ ਕੁਝ ਚਰਚਿਤ ਚਿਹਰੇ ਸੀ ਉਹਨਾਂ ਨੂੰ ਦੇਖੀਏ ਤਾਂ ਉਹਨਾਂ 'ਚ ਜ਼ਿਆਦਾਤਰ ਨੇ ਜਿੱਤ ਹਾਸਲ ਜ਼ਰੂਰ ਕੀਤੀ ਹੈ, ਕਿਉਂਕਿ ਜਿਹੜੇ ਹਰਿਆਣਾ ਦੇ ਕਾਰਜਕਾਰੀ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਉਹਨਾਂ ਨੇ 16,000 ਤੋਂ ਵੱਧ ਵੋਟਾਂ ਤੇ ਲੀਡ ਹਾਸਲ ਕੀਤੀ ਹੈ। ਇਸੇ ਤਰ੍ਹਾਂ ਕਾਂਗਰਸ ਵੱਲੋਂ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ, ਜੋ ਕਿ ਗੜੀ ਸਾਂਪਲਾ ਤੋਂ ਚੋਣ ਲੜ ਰਹੇ ਸੀ, ਉਹਨਾਂ ਨੇ 71,000 ਤੋਂ ਵੱਧ ਵੋਟਾਂ ਦੀ ਲੀਡ ਤੇ ਜਿੱਤ ਹਾਸਲ ਕੀਤੀ ਹੈ। ਇਸੇ ਤਰ੍ਹਾਂ ਵਿਧਾਨ ਸਭਾ ਹਲਕਾ ਜੁਲਾਣਾ ਤੋਂ ਪਹਿਲਵਾਨ ਵਿਨੇਸ਼ ਫੋਗਾਟ ਚੋਣ ਮੈਦਾਨ 'ਚ ਉਤਰੀ ਹੋਈ ਸੀ, ਉਹ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਰਹੇ ਸੀ, ਉਹਨਾਂ ਨੇ ਵੀ 6000 ਤੋਂ ਵੱਧ ਵੋਟਾਂ ਦੀ ਲੀਡ ਨਾਲ ਜਿਹੜਾ ਜਿੱਤ ਹਾਸਲ ਕੀਤੀ ਹੈ। ਇਸੇ ਤਰ੍ਹਾਂ ਅੰਬਾਲਾ ਕੈਂਟ ਤੋਂ ਅਨਿਲ ਵਿਜ ਲੜ ਰਹੇ ਸੀਗੇ, ਉਹ ਵੀ ਜਿੱਤ ਗਏ ਨੇ। ਤੋਸ਼ਾਮ ਤੋਂ ਚੌਧਰੀ ਬੰਸੀ ਲਾਲ ਦੀ ਪੋਤੀ ਸ਼ਰੂਤੀ ਚੌਧਰੀ ਉਹ ਭਾਜਪਾ ਦੀ ਟਿਕਟ ਤੇ ਚੋਣ ਮੈਦਾਨ 'ਚ ਉਤਰੀ ਹੋਈ ਸੀ, ਉਹਨਾਂ ਨੇ ਵੀ ਜਿੱਤ ਹਾਸਲ ਕੀਤੀ ਹੈ। ਤੇ ਨਾਲ ਹੀ ਕੈਥਲ ਦੀ ਗੱਲ ਕਰੀਏ ਤਾਂ ਕੈਥਲ ਤੋਂ ਜਿਹੜੇ ਰਾਜ ਸਭਾ ਮੈਂਬਰ ਨੇ ਰਣਦੀਪ ਸਿੰਘ ਸੁਰਜੇਵਾਲਾ, ਜੋ ਕਿ ਉਹਨਾਂ ਦੇ ਪੁੱਤ ਚੋਣ ਲੜ ਰਹੇ ਸੀਗੇ ਅਦਿੱਤਿਆ ਸੁਰਜੇਵਾਲਾ, ਉਹ ਵੀ 8000 ਤੋਂ ਵੱਧ ਵੋਟਾਂ ਦੇ ਨਾਲ ਜਿੱਤ ਚੁੱਕੇ ਨੇ। ਤੇ ਪੰਚਕੂਲਾ ਤੋਂ ਹਰਿਆਣਾ ਵਿਧਾਨ ਸਭਾ ਦੇ ਸਪੀਕਰ ਗਿਆਨਚੰਦ ਗੁਪਤਾ ਚੋਣ ਮੈਦਾਨ 'ਚ ਉਤਰੇ ਹੋਏ ਨੇ, ਉਹਨਾਂ ਨੂੰ ਹਾਰ ਦਾ ਸਾਹਮਣਾ ਜ਼ਰੂਰ ਕਰਨਾ ਪਿਆ। ਇਸੇ ਤਰ੍ਹਾਂ ਦੋਸਤੋ, ਜੇਕਰ ਹੋਰ ਅੱਗੇ ਨਜ਼ਰ ਮਾਰੀਏ ਤਾਂ ਜੇਜੇਪੀ ਦੇ ਜਿਹੜੇ ਸੀਨੀਅਰ ਆਗੂ ਵੀ ਸੀਗੇ ਤੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਵੀ ਰਹੇ ਨੇ ਦੁਸ਼ਯੰਤ ਚੌਟਾਲਾ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇੰਨਾ ਹੀ ਨਹੀਂ, ਬਹੁਤ ਵੱਡੀ ਹਾਰ ਦੇਖਣੀ ਪਈ ਹੈ, ਕਿਉਂਕਿ ਦੁਸ਼ਯੰਤ ਚੌਟਾਲਾ ਪੰਜਵੇਂ ਨੰਬਰ ਤੇ ਉੱਥੇ ਰਹੇ ਨੇ। ਉਹ ਉਚਾਣਾ ਕਲਾਂ ਤੋਂ ਚੋਣ ਲੜ ਰਹੇ ਸੀ, ਉੱਥੇ ਉਹ ਪੰਜਵੇਂ ਨੰਬਰ ਤੇ ਰਹੇ ਨੇ। ਪਹਿਲੇ ਨੰਬਰ ਤੇ ਭਾਜਪਾ ਨੇ ਜਿੱਤ ਹਾਸਲ ਕੀਤੀ ਹੈ ਤੇ ਦੂਜੇ ਨੰਬਰ ਤੇ ਬਰਜਿੰਦਰ ਸਿੰਘ ਜੋ ਕਿ ਕਾਂਗਰਸ ਤੇ ਰਹੇ ਨੇ। ਤੇ ਇੱਥੇ ਸਭ ਤੋਂ ਘੱਟ ਮਾਰਜਨ ਹੁਣ ਤੱਕ ਦੇਖਣ ਨੂੰ ਮਿਲਿਆ, ਸਿਰਫ 39 ਵੋਟਾਂ ਦੇ ਫਰਕ ਨਾਲ ਭਾਜਪਾ ਨੇ ਇਸ ਸੀਟ ਤੇ ਜਿੱਤ ਹਾਸਲ ਕੀਤੀ ਹੈ। ਇਸੇ ਤਰ੍ਹਾਂ ਇਨੈਲੋ ਦੇ ਸੀਨੀਅਰ ਆਗੂ ਅਭੇ ਚੌਟਾਲਾ ਦੀ ਗੱਲ ਕਰ ਲਈਏ, ਉਹ ਐਲਨਾਬਾਦ ਤੋਂ ਚੋਣ ਮੈਦਾਨ 'ਚ ਉਤਰੇ ਹੋਏ ਸੀ, ਉਹ 15,000 ਵੋਟਾਂ ਤੋਂ ਹਾਰ ਗਏ ਨੇ। ਤੇ ਇਸ ਤੋਂ ਇਲਾਵਾ ਆਜ਼ਾਦ ਉਮੀਦਵਾਰ ਜ਼ਰੂਰ ਦੋ ਜਿੱਤ ਚੁੱਕੇ ਨੇ ਤੇ ਇੱਕ ਅੱਗੇ ਚੱਲ ਰਿਹਾ। ਜੇ ਜਿੱਤੇ ਹੋਇਆਂ ਦੀ ਗੱਲ ਕਰੀਏ ਤਾਂ ਸਾਵਿਤਰੀ ਜਿੰਦਲ ਜੋ ਕਿ ਹਿਸਾਰ ਤੋਂ ਚੋਣ ਲੜ ਰਹੇ ਸੀ, ਉਹਨਾਂ ਨੇ 18,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤ ਹਾਸਲ ਕੀਤੀ ਹੈ। ਤੇ ਗਨੌਰ ਤੋਂ ਦਵਿੰਦਰ ਕਾਦਿਆਨ, ਉਹ ਵੀ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਸੀ, ਉਹਨਾਂ ਨੇ 35,000 ਤੋਂ ਵੱਧ ਵੋਟਾਂ ਨਾਲ ਜਿੱਤ ਹਾਸਲ ਕੀਤੀ ਹੈ। ਦੋਸਤੋ, ਤਾਂ ਇਹਨਾਂ ਚੋਣ ਨਤੀਜਿਆਂ ਤੋਂ ਹੁਣ ਤੱਕ ਜੋ ਦਿਖ ਰਿਹਾ ਵੀ ਭਾਜਪਾ 48 ਤੋਂ 50 ਸੀਟਾਂ ਤੇ ਜਿੱਤ ਹਾਸਲ ਕਰਕੇ ਸੱਤਾ ਦੇ ਵਿੱਚ ਆਉਂਦੀ ਦਿਖ ਰਹੀ ਹੈ। ਜੇ ਦੇਖੀਏ ਤਾਂ ਇਹ ਅੰਕੜਾ ਭਾਜਪਾ ਲਈ 2014 ਤੇ 2019 ਨਾਲੋਂ ਕਿਤੇ ਵੱਧ ਹੈ, ਕਿਉਂਕਿ 2014 ਚ ਭਾਜਪਾ ਨੇ 47 ਸੀਟਾਂ ਤੇ ਜਿੱਤ ਹਾਸਲ ਕਰਕੇ ਸੱਤਾ ਦੇ ਵਿੱਚ ਪਹਿਲੀ ਵਾਰ ਉਦੋਂ ਆਏ ਸੀਗੇ ਤੇ ਉਸ ਤੋਂ ਬਾਅਦ 2019 ਚ ਭਾਜਪਾ ਦੀ ਘਟ ਕੇ 40 ਰਹਿ ਗਈਆਂ ਸੀਗੀਆਂ, ਤਾਂ ਭਾਜਪਾ ਨੂੰ ਜੇਜੇਪੀ ਨਾਲ ਮਿਲ ਕੇ ਸਰਕਾਰ ਬਣਾਉਣੀ ਪਈ ਸੀ। ਪਰ ਇਸ ਵਾਰ ਭਾਜਪਾ ਇਕੱਲੀ ਹੀ ਜਿਹੜਾ ਹੈਗਾ ਸਪਸ਼ਟ ਬਹੁਮਤ ਦਾ ਅੰਕੜਾ ਪਾਰ ਕਰ ਚੁੱਕੀ ਹੈ। ਤੇ ਪਰ ਕਾਂਗਰਸ ਦੀ ਗੱਲ ਕਰੀਏ, ਜਿਹੜੀ ਕਾਂਗਰਸ 2014 ਚ 15 ਸੀਟਾਂ ਤੇ ਸਿਮਟ ਕੇ ਰਹਿ ਗਈ ਸੀ, 2019 ਚ ਉਹਦੀ 31 ਹੋ ਗਈਆਂ ਸੀ, ਪਰ ਹੁਣ ਕਾਂਗਰਸ 35 ਤੱਕ ਹੀ ਰਹਿ ਗਈ ਹੈ। ਤੇ ਇਸ ਤੋਂ ਇਲਾਵਾ ਜੇਜੇਪੀ ਦੀਆਂ ਸੀਟਾਂ ਬਿਲਕੁਲ ਹੀ ਖਤਮ ਹੋ ਗਈਆਂ, ਇਨੈਲੋ ਦੀ ਖਤਮ ਹੋ ਗਈਆਂ, ਤਾਂ ਇਹ ਸਿਆਸੀ ਮਾਹੌਲ ਉੱਥੇ ਦੇਖਣ ਨੂੰ ਮਿਲਿਆ। ਪਰ ਦੋਸਤੋ, ਜੇਕਰ ਅਸੀਂ ਇਹਨਾਂ ਚੋਣ ਨਤੀਜਿਆਂ ਦੇ ਪਿੱਛੇ ਨਜ਼ਰ ਮਾਰਦੇ ਹਾਂ ਤਾਂ ਪਿੱਛੇ ਕਈ ਚੀਜ਼ਾਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ। ਹਾਲਾਂਕਿ ਪਹਿਲੇ ਦਿਨ ਤੋਂ ਇੱਕ ਰੁਝਾਨ ਜ਼ਰੂਰ ਦੇਖਣ ਨੂੰ ਮਿਲ ਰਹੇ ਸੀਗੇ ਵਾਰ-ਵਾਰ ਵੀ ਹਰਿਆਣਾ 'ਚ ਕਾਂਗਰਸ ਜਿਹੜੀ ਹੈ ਸੱਤਾ 'ਚ ਆਉਂਦੀ ਦਿਖ ਰਹੀ ਹੈ, ਪਰ ਨਾਲ-ਨਾਲ ਕਿਤੇ ਨਾ ਕਿਤੇ ਜੇਕਰ ਦੇਖੀਏ ਤਾਂ ਕਾਂਗਰਸ ਨੂੰ ਆਪਣੀ ਅੰਦਰੂਨੀ ਫੁੱਟ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਵੀ ਨੇ ਤੇ ਸਾਬਕਾ ਮੁੱਖ ਮੰਤਰੀ ਵੀ ਨੇ ਭੁਪਿੰਦਰ ਸਿੰਘ ਹੁੱਡਾ, ਉਹ ਆਪਣੇ ਆਪ ਨੂੰ ਬਤੌਰ ਸੀਐਮ ਇੱਕ ਤਰ੍ਹਾਂ ਦਾ ਪ੍ਰੋਜੈਕਟ ਪਹਿਲੇ ਦਿਨ ਤੋਂ ਕਰ ਰਹੇ ਸੀਗੇ ਤੇ ਉਹ ਉਸੇ ਹਿਸਾਬ ਸਿਰ ਚੋਣ ਪ੍ਰਚਾਰ ਦੀ ਜਿਹੜੀ ਮੁਹਿੰਮ ਸੀ ਉਸ ਦੀ ਅਗਵਾਈ ਕਰਦੇ ਆ ਰਹੇ ਸੀ। ਤੇ ਨਾਲ ਹੀ ਇਸ ਗੱਲਾਂ ਤੋਂ ਕੁਮਾਰੀ ਸ਼ੈਲਜਾ, ਜੋ ਕਿ ਹਰਿਆਣਾ ਦੀ ਸਾਬਕਾ ਪ੍ਰਧਾਨ ਹੈ ਤੇ ਮੌਜੂਦਾ ਸੰਸਦ ਮੈਂਬਰ ਵੀ ਹੈ ਸਿਰਸਾ ਤੋਂ, ਉਹ ਨਾਰਾਜ਼ ਵੀ ਦਿਖ ਰਹੀ ਸੀ, ਕਿਉਂਕਿ ਕਿਤੇ ਉਹਨਾਂ ਦੇ ਮਨ 'ਚ ਸੀਗਾ ਵੀ ਕਿ ਉਹ ਮੁੱਖ ਮੰਤਰੀ ਬਣਨ, ਕਿਉਂਕਿ ਉਹ ਵਾਰ-ਵਾਰ ਦਾਅਵਾ ਵੀ ਕਰ ਰਹੇ ਸੀ ਵੀ ਕਿ ਇਸ ਵਾਰ ਹਰਿਆਣੇ ਦਾ ਮੁੱਖ ਮੰਤਰੀ ਔਰਤ ਨੂੰ ਹੋਣਾ ਚਾਹੀਦਾ ਹੈ, ਇੱਕ ਦਲਿਤ ਨੂੰ ਹੋਣਾ ਚਾਹੀਦਾ ਹੈ, ਤੇ ਨਾਲ ਹੀ ਉਹ ਆਪਣਾ ਵੀ ਦਾਅਵਾ ਠੋਕ ਰਹੇ ਸੀ ਵੀ ਕਿ ਉਹ ਵੀ ਮੁੱਖ ਮੰਤਰੀ ਦਾ ਚਿਹਰਾ ਹੋ ਸਕਦੇ ਨੇ। ਤੇ ਨਾਲ ਹੀ ਰਣਦੀਪ ਸੁਰਜੇਵਾਲਾ, ਜੋ ਕਿ ਸੰਸਦ ਮੈਂਬਰ ਨੇ, ਰਾਜ ਸਭਾ ਮੈਂਬਰ ਨੇ, ਉਹਨਾਂ ਵੱਲੋਂ ਵੀ ਇੱਕ ਵਾਰ ਪੇਸ਼ਕਸ਼ ਕੀਤੀ ਗਈ ਸੀ ਵੀ ਕਿ ਉਹ ਵੀ ਪਾਰਟੀ ਦੇ ਸੀਨੀਅਰ ਆਗੂ ਨੇ ਤੇ ਉਹ ਵੀ ਮੁੱਖ ਮੰਤਰੀ ਬਣ ਸਕਦੇ ਨੇ। ਤਾਂ ਇਸ ਤਰ੍ਹਾਂ ਦੇ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਹੀ ਜਿਹੜਾ ਹੈਗਾ ਤਿੰਨ ਵੱਡੇ ਆਗੂਆਂ ਦੇ ਵਿੱਚ ਕਿਤੇ ਨਾ ਕਿਤੇ ਅੰਦਰੂਨੀ ਲੜਾਈ ਚੱਲ ਰਹੀ ਸੀ। ਇਸੇ ਲੜਾਈ ਦੇ ਚੱਲਦਿਆਂ ਕੁਮਾਰੀ ਸ਼ੈਲਜਾ ਲੰਬਾ ਸਮਾਂ ਚੋਣ ਪ੍ਰਚਾਰ ਤੋਂ ਦੂਰ ਰਹੀ। ਫਿਰ ਉਸ ਨੂੰ ਰਾਹੁਲ ਗਾਂਧੀ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਐਕਟਿਵ ਕੀਤਾ ਗਿਆ। ਰਾਹੁਲ ਗਾਂਧੀ ਦੀ ਸਟੇਜਾਂ ਤੇ ਵੀ ਉਹ ਦਿਖੇ। ਇੰਨਾ ਹੀ ਨਹੀਂ, ਇੱਕ ਸਟੇਜ ਤੇ ਰਾਹੁਲ ਗਾਂਧੀ ਨੇ ਕੁਮਾਰੀ ਸ਼ੈਲਜਾ ਤੇ ਭੁਪਿੰਦਰ ਸਿੰਘ ਹੁੱਡਾ ਨੂੰ ਆਪਸ ਵਿੱਚ ਮਿਲਵਾਉਣ ਦੀ ਕੋਸ਼ਿਸ਼ ਵੀ ਕੀਤੀ, ਉੱਥੇ ਹੱਥ ਵੀ ਮਿਲਵਾਏ ਉਹਨਾਂ ਦੇ, ਪਰ ਉਹ ਹੱਥ ਤਾਂ ਮਿਲਵਾਉਣ 'ਚ ਕਾਮਯਾਬ ਰਹੇ, ਦੋਵਾਂ ਦੇ ਦਿਲ ਨਹੀਂ ਮਿਲਵਾ ਸਕੀ ਤੇ ਦਿਲਾਂ 'ਚ ਕਿਤੇ ਨਾ ਕਿਤੇ ਫਰਕ ਉਹਨਾਂ ਦੇ ਸਾਨੂੰ ਦੇਖਣ ਨੂੰ ਜ਼ਰੂਰ ਮਿਲਿਆ। ਤੇ ਇਸੇ ਤਰ੍ਹਾਂ ਰਣਦੀਪ ਸੁਰਜੇਵਾਲਾ, ਜੋ ਕਿ ਆਪਣੇ ਪੁੱਤ ਨੂੰ ਚੋਣ ਮੈਦਾਨ 'ਚ ਉਤਾਰਨ ਤੋਂ ਬਾਅਦ ਉਹ ਕੈਥਲ ਤੱਕ ਹੀ ਸਿਮਟ ਕੇ ਰਹਿ ਗਏ, ਉਹ ਬਾਹਰ ਹੀ ਨਹੀਂ ਨਿਕਲ ਸਕੇ। ਤਾਂ ਇਹੋ ਜਿਹਾ ਮਾਹੌਲ ਉੱਥੇ ਦੇਖਣ ਨੂੰ ਜ਼ਰੂਰ ਮਿਲ ਰਿਹਾ ਸੀ। ਤੇ ਇਸ ਦੇ ਨਾਲ ਹੀ ਜੇਕਰ ਗੱਲ ਹੋਰ ਕਰ ਲਈਏ ਤਾਂ ਕਾਂਗਰਸ ਵੱਲੋਂ ਹਰਿਆਣਾ ਦੇ ਵਿੱਚ ਜਿਹੜਾ ਹੈਗਾ ਜਾਟ ਪੋਲਿਟਿਕਸ ਨੂੰ ਬਹੁਤ ਵੱਡੇ ਪੱਧਰ ਤੇ ਉਤਸ਼ਾਹਿਤ ਕੀਤਾ ਜਾ ਰਿਹਾ ਸੀ, ਕਿਉਂਕਿ ਹਰਿਆਣਾ ਦੇ ਵਿੱਚ ਜਿਹੜਾ ਜਾਤੀ ਦੀ ਪੋਲਿਟਿਕਸ ਆ ਉਹ ਬਹੁਤ ਵੱਡੇ ਪੱਧਰ ਤੇ ਹਾਵੀ ਹੈ ਤੇ ਹਰਿਆਣਾ ਦੇ ਵਿੱਚ ਕਾਂਗਰਸ ਵੱਲੋਂ ਵਾਰ-ਵਾਰ ਜਾਟ ਜਾਟ ਹੀ ਕੀਤਾ ਜਾ ਰਿਹਾ ਸੀ। ਕਿਤੇ ਨਾ ਕਿਤੇ ਇਸ ਕਰਕੇ ਜਾਟ ਤੋਂ ਇਲਾਵਾ ਜਿਹੜੀ ਉੱਥੇ ਪੋਪੂਲੇਸ਼ਨ ਆ ਉਹ ਵੀ ਇੱਕ ਪਾਸੜ ਹੁੰਦੀ ਦਿਖਾਈ ਦਿੱਤੀ ਹੈ, ਤਾਂ ਇਸ ਕਰਕੇ ਵੀ ਕਾਂਗਰਸ ਨੂੰ ਨੁਕਸਾਨ ਝੱਲਣਾ ਪਿਆ। ਤੇ ਸਭ ਤੋਂ ਵੱਡੀ ਗੱਲ ਜੇਕਰ ਅਸੀਂ ਦੇਖੀਏ ਤਾਂ ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਦੀ ਪੈਰੋਲ ਵੀ ਇਸ 'ਚ ਇੱਕ ਵੱਡਾ ਫੈਕਟਰ ਕੰਮ ਕੀਤੀ ਹੈ, ਜੋ ਕਿ ਚੋਣਾਂ ਤੋਂ ਲਗਭਗ 3-4 ਦਿਨ ਪਹਿਲਾਂ ਹੀ ਦਿੱਤੀ ਗਈ ਸੀ। ਉਹਨਾਂ ਨੂੰ 20 ਦਿਨਾਂ ਦੀ ਪੈਰੋਲ ਦਿੱਤੀ ਗਈ, ਉਹ ਪੈਰੋਲ ਤੇ ਬਾਹਰ ਆਏ। ਹਾਲਾਂਕਿ ਉਹਨਾਂ ਨੂੰ ਇਸ ਪੈਰੋਲ ਦੌਰਾਨ ਹਰਿਆਣਾ ਦੀ ਥਾਂ ਉੱਤਰ ਪ੍ਰਦੇਸ਼ ਤੇ ਜਿਹੜਾ ਉਹਨਾਂ ਦਾ ਬਰਵਾਣਾ ਦੇ ਵਿੱਚ ਆਸ਼ਰਮ ਹੈ ਉੱਥੇ ਹੀ ਜਿਹੜਾ ਹੈਗਾ ਠਹਿਰਨ ਦੇ ਆਦੇਸ਼ ਦਿੱਤੇ ਗਏ ਸੀ ਤੇ ਉਹ ਸੁਨਾਰੀਆ ਜੇਲ੍ਹ ਤੋਂ ਬਾਹਰ ਆਉਂਦੇ ਹੀ ਉੱਥੇ ਚਲੇ ਗਏ ਸੀ। ਪਰ ਉਹਨਾਂ ਦੇ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਹੀ ਡੇਰਾ ਸਿਰਸਾ ਦੀ ਸਾਰੀ ਹੀ ਟੀਮ ਕਿਤੇ ਨਾ ਕਿਤੇ ਐਕਟਿਵ ਮੋਡ 'ਚ ਦਿਖਾਈ ਦਿੱਤੀ ਸੀ, ਜਿਸ ਵੱਲੋਂ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਵੀ ਕੀਤੀਆਂ ਗਈਆਂ। ਜਿਹੜੇ ਹਰਿਆਣਾ ਦੇ ਵਿੱਚ ਡੇਰਾ ਸਿਰਸਾ ਦੇ ਆਸ਼ਰਮ ਬਣੇ ਹੋਏ ਸੀ, ਡੇਰੇ ਬਣੇ ਹੋਏ ਸੀ, ਉੱਥੇ ਵੀ ਵੱਖ-ਵੱਖ ਮੀਟਿੰਗਾਂ ਹੋਈਆਂ ਤੇ ਚੋਣਾਂ ਨੂੰ ਲੈ ਕੇ ਕਾਫੀ ਗੱਲਬਾਤ ਕੀਤੀ ਗਈ। ਤਾਂ ਇਸ ਚੋਣ ਨਤੀਜਿਆਂ ਦੇ ਵਿੱਚ ਡੇਰਾ ਸਿਰਸਾ ਦਾ ਇੱਕ ਵੱਡਾ ਫੈਕਟਰ ਹੈ ਜੋ ਕਿ ਭਾਜਪਾ ਦੇ ਹੱਕ 'ਚ ਚੱਲਿਆ, ਤਾਂ ਇਹ ਵੀ ਇੱਕ ਭਾਜਪਾ ਦੀ ਜਿੱਤ ਦਾ ਅਸੀਂ ਵੱਡਾ ਕਾਰਨ ਕਹਿ ਸਕਦੇ ਹਾਂ ਤੇ ਇਹ ਕਾਂਗਰਸ ਦੀ ਹਾਰ ਦਾ ਵੱਡਾ ਕਾਰਨ ਵੀ ਬਣਿਆ। ਤੇ ਨਾਲ ਹੀ ਪਿਛਲੇ ਦਿਨੀ ਕਾਂਗਰਸ ਦੇ ਜਿਹੜੇ ਸੀਨੀਅਰ ਆਗੂ ਨੇ ਪ੍ਰਿਯੰਕਾ ਗਾਂਧੀ, ਉਹਨਾਂ ਦੇ ਪਤੀ ਰੋਬਰਟ ਵਾਡਰਾ ਵੱਲੋਂ ਕਿਤੇ ਨਾ ਕਿਤੇ ਇੱਕ ਮੀਡੀਆ ਦੇ ਵਿੱਚ ਟਿੱਪਣੀ ਵੀ ਕੀਤੀ ਗਈ ਸੀ ਵੀ ਜੇ ਕਾਂਗਰਸ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਹ ਇਹ ਡੇਰਾ ਸਿਰਸਾ ਮੁਖੀ ਨੂੰ ਜਿਹੜੀ ਪੈਰੋਲ ਮਿਲ ਰਹੀ ਹੈ ਉਸ ਤੇ ਉਹ ਰੋਕ ਲਾਉਣ ਦਾ ਕੰਮ ਕਰਨਗੇ।
ਉਸ ਤੋਂ ਬਾਅਦ ਡੇਰਾ ਸਿਰਸਾ ਦੀ ਵੋਟ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਭਾਜਪਾ ਦੇ ਹੱਕ 'ਚ ਭੁਗਤਣ ਵਾਲੇ ਪਾਸੇ ਹੋਈ ਹੈ। ਇਸ ਕਰਕੇ ਕਾਂਗਰਸ ਪਾਰਟੀ ਨੂੰ ਇੱਕ ਵੱਡਾ ਨੁਕਸਾਨ ਝੱਲਣਾ ਪਿਆ ਤੇ ਭਾਜਪਾ ਮਜ਼ਬੂਤੀ ਨਾਲ ਅੱਗੇ ਵਧੀ ਹੈ। ਹਾਲਾਂਕਿ ਭਾਜਪਾ ਦੇ ਪਿੱਛੇ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਆਰਐਸਐਸ ਵੀ ਸਿੱਧੇ ਤੌਰ ਤੇ ਪ੍ਰਚਾਰ ਮੁਹਿੰਮ 'ਚ ਡਟੀ ਹੋਈ ਦਿਖੀ ਹੈ। ਜਿਹੜੀ ਆਰਐਸਐਸ ਲੋਕ ਸਭਾ ਚੋਣਾਂ 'ਚ ਖੁੱਲ੍ਹ ਕੇ ਬਾਹਰ ਨਹੀਂ ਨਿਕਲੀ ਸੀ, ਇਹਨਾਂ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਆਰਐਸਐਸ ਨੇ ਵੀ ਅਹਿਮ ਭੂਮਿਕਾ ਨਿਭਾਈ ਹੈ। ਆਰਐਸਐਸ ਦੇ ਆਗੂ ਖੁੱਲ੍ਹੀਆਂ ਮੀਟਿੰਗਾਂ ਕਰਦੇ ਦਿਖੇ ਨੇ, ਜੋ ਕਿ ਅੱਜ ਤੱਕ ਨਹੀਂ ਦਿਖੇ ਸੀਗੇ। ਉਹਨਾਂ ਵੱਲੋਂ ਬੂਥ ਪੱਧਰ ਤੱਕ ਹੀ ਕੰਮ ਕੀਤਾ ਗਿਆ, ਉਹ ਵੀ ਭਾਜਪਾ ਦੇ ਹੱਕ ਦੇ ਵਿੱਚ ਗਿਆ ਹੈ। ਇਸ ਕਰਕੇ ਭਾਜਪਾ ਇੱਕ ਵੱਡੀ ਜਿੱਤ ਹਾਸਲ ਕਰ ਸਕੀ ਹੈ। ਤੇ ਇਸ ਦੇ ਨਾਲ ਹੀ ਜੇਕਰ ਹੋਰ ਦੇਖੀਏ ਤਾਂ ਇਹਨਾਂ ਚੋਣ ਪ੍ਰਚਾਰ ਦੇ ਵਿੱਚ ਸਾਰੀ ਹੀ ਰਾਜਨੀਤਿਕ ਪਾਰਟੀਆਂ ਵੱਲੋਂ ਫ੍ਰੀਬੀਜ਼ ਦੀ ਪੋਲਿਟਿਕਸ ਨੂੰ ਬਹੁਤ ਵੱਡੇ ਪੱਧਰ ਤੇ ਉਤਸ਼ਾਹਿਤ ਕੀਤਾ ਗਿਆ ਸੀ। ਹਾਲਾਂਕਿ ਉਹ ਕਿਸੇ ਵੀ ਪਾਰਟੀ ਦੀ ਕਾਮਯਾਬ ਨਹੀਂ ਹੋ ਸਕੀ, ਕਿਉਂਕਿ ਫ੍ਰੀਬੀਜ਼ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਨੇ ਉਸ ਦੀ ਸ਼ੁਰੂਆਤ ਕੀਤੀ ਸੀ, ਜਿਨ੍ਹਾਂ ਨੇ ਮੁਫਤ ਬਿਜਲੀ ਦੀ ਗੱਲ ਤੇ ਔਰਤਾਂ ਨੂੰ 1000 ਰੁਪਏ ਮਹੀਨਾ ਪੈਨਸ਼ਨ ਦੇਣ ਦੀ ਗੱਲ ਕਰਕੇ ਜਿਹੜਾ ਫ੍ਰੀਬੀਜ਼ ਦੀ ਸ਼ੁਰੂਆਤ ਕੀਤੀ ਸੀ। ਪਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਉਸ ਤੋਂ ਇੱਕ ਕਦਮ ਅੱਗੇ ਵਧੀ, ਜਿਸ ਨੇ 300 ਯੂਨਿਟ ਤਾਂ ਕਹੀ ਗਈ, ਪਰ ਔਰਤਾਂ ਨੂੰ 1000 ਦੀ ਥਾਂ ਤੇ 2000 ਰੁਪਏ ਮਹੀਨਾ ਵਿੱਤੀ ਮਦਦ ਦੇਣ ਦਾ ਐਲਾਨ ਕਰ ਦਿੱਤਾ ਸੀ। ਤੇ ਇਸ ਤੋਂ ਇਲਾਵਾ ਕਿਸਾਨਾਂ ਨੂੰ MSP ਦੀ ਵੀ ਗੱਲ ਕੀਤੀ ਉਹਨਾਂ ਨੇ, 2 ਲੱਖ ਨੌਕਰੀਆਂ ਦੇਣ ਦੀ ਵੀ ਗੱਲ ਕੀਤੀ। ਇਹ ਇਹੋ ਜਿਹੇ ਸਾਰੇ ਵਾਅਦੇ ਜਿਹੜੇ ਨੇ ਉਹ ਕਾਂਗਰਸ ਪਾਰਟੀ ਵੱਲੋਂ ਕੀਤੇ ਗਏ। ਤੇ ਦੂਜੇ ਪਾਸੇ ਭਾਜਪਾ ਵੀ ਪਿੱਛੇ ਨਹੀਂ ਰਹੀ, ਭਾਜਪਾ ਵੀ ਉਸ ਤੋਂ ਦੋ ਕਦਮ ਅੱਗੇ ਰਹੀ ਸੀ, ਕਿਉਂਕਿ ਭਾਜਪਾ ਨੇ ਚਲੋ ਫ੍ਰੀ ਇਲੈਕਟ੍ਰਿਸਿਟੀ ਦੀ ਗੱਲ ਤਾਂ ਨਹੀਂ ਕੀਤੀ, ਪਰ ਭਾਜਪਾ ਨੇ ਔਰਤਾਂ ਨੂੰ 2000 ਦੀ ਥਾਂ ਤੇ 2100 ਰੁਪਏ ਮਹੀਨਾ ਵਿੱਤੀ ਮਦਦ ਦੇਣ ਦੀ ਗੱਲ ਕੀਤੀ, ਕਿਸਾਨਾਂ ਦੀ ਸਾਰੀ ਫਸਲ MSP ਤੇ ਖਰੀਦਣ ਦੀ ਗੱਲ ਕੀਤੀ, 2 ਲੱਖ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ ਵੀ ਕਿ ਇਹੋ ਜਿਹੇ ਵਾਅਦੇ ਭਾਜਪਾ ਵੱਲੋਂ ਵੀ ਕੀਤੇ ਗਏ। ਤਾਂ ਆਖਿਰਕਾਰ ਕਿਤੇ ਨਾ ਕਿਤੇ ਇਹ ਵੀ ਸਾਰੇ ਫੈਕਟਰ ਉੱਥੇ ਚੱਲੇ ਹੋਣੇ ਆ, ਕਿਉਂਕਿ ਹਰਿਆਣਾ 'ਚ 2 ਕਰੋੜ ਤੋਂ ਵੱਧ ਵੋਟਰ ਨੇ, ਜਿਸ 'ਚੋਂ 49% ਦੇ ਕਰੀਬ ਉੱਥੇ ਮਹਿਲਾ ਵੋਟਰ ਨੇ, ਔਰਤ ਵੋਟਰ ਨੇ। ਉਹ ਵੀ ਹੋ ਸਕਦਾ ਹੈ ਇਸ 2100 ਰੁਪਏ ਦੇ ਨਾਲ ਭਾਜਪਾ ਵਾਲੇ ਪਾਸੇ ਭੁਗਤੇ ਹੋਣ, ਕਿਉਂਕਿ 2100 ਰੁਪਏ ਕੋਈ ਛੋਟੀ ਅਮਾਉਂਟ ਨਹੀਂ ਹੁੰਦੀ। ਇਸ ਕਰਕੇ ਵੀ ਸਿਆਸੀ ਹਾਲਾਤ ਬਦਲੇ ਹੋ ਸਕਦੇ ਆ, ਪਰ ਇਸ ਤਰ੍ਹਾਂ ਦੇ ਚੋਣਾਂ ਦੇ ਵਿੱਚ ਕਈ ਫੈਕਟਰ ਚੱਲਦੇ ਨੇ ਤੇ ਇਸੇ ਕਰਕੇ ਭਾਜਪਾ ਜਿਹੜੀ ਹੈ 18 ਤੋਂ 20-22 ਸੀਟਾਂ ਤੱਕ ਜਿਹੜੇ ਐਨਾਲਾਈਜ਼ ਕੀਤਾ ਜਾ ਰਿਹਾ ਸੀ ਕਿ ਭਾਜਪਾ ਨੂੰ ਇੰਨੀਆਂ ਕੁ ਮਿਲਣਗੀਆਂ, ਉਹ ਭਾਜਪਾ ਜਾਂ 48 ਤੋਂ 50 ਸੀਟਾਂ ਤੇ ਜਿੱਤ ਹਾਸਲ ਕਰ ਰਹੀ ਹੈ। ਪਰ ਹੁਣ ਦੋਸਤੋ ਦੇਖਣਾ ਤਾਂ ਇਹ ਹੋਵੇਗਾ ਵੀ ਭਾਜਪਾ ਤੀਜੀ ਵਾਰ ਸੱਤਾ ਦੇ ਵਿੱਚ ਆਉਣ 'ਚ ਕਾਮਯਾਬ ਰਹੀ ਹੈ, ਪਰ ਉਹਨਾਂ ਨੇ ਇਹਨਾਂ ਚੋਣਾਂ 'ਚ ਕਈ ਵਾਅਦੇ ਲੋਕਾਂ ਨਾਲ ਕੀਤੇ ਨੇ। ਮੁੱਖ ਤੌਰ ਤੇ ਜਿਹੜਾ ਆਪਾਂ ਗੱਲ ਕੀਤੀ ਆ ਔਰਤਾਂ ਨੂੰ 2100 ਰੁਪਏ ਮਹੀਨਾ ਦੇਣ ਦਾ, ਇਹ ਭਾਜਪਾ ਲਈ ਇੱਕ ਵੱਡੀ ਚੁਣੌਤੀ ਬਣ ਸਕਦਾ, ਕਿਉਂਕਿ ਹਰਿਆਣਾ ਦੇ ਜਿਹੜੇ ਵਿੱਤੀ ਹਾਲਾਤ ਨੇ ਉਹ ਬਹੁਤ ਇਸ ਸਮੇਂ ਖਰਾਬ ਚੱਲ ਰਹੇ ਨੇ। ਹਰਿਆਣਾ ਸਿਰ ਕਰਜ਼ਾ ਬਹੁਤ ਵੱਧ ਚੁੱਕਾ ਹੈ, ਤਾਂ ਇਹੋ ਜਿਹੇ ਹਾਲਾਤ ਦੇ ਵਿੱਚ ਉੱਥੇ ਇਹੋ ਜਿਹੇ ਵਾਅਦੇ ਪੂਰੇ ਕਰਨਾ ਵੀ ਇੱਕ ਭਾਜਪਾ ਲਈ ਵੱਡੀ ਚੁਣੌਤੀ ਬਣ ਸਕਦਾ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹੀ ਹੋਵੇਗੀ ਵੀ ਕਿਆ ਹਰਿਆਣਾ ਦੇ ਵਿੱਚ ਭਾਜਪਾ ਦੇ ਮੁੱਖ ਮੰਤਰੀ ਦਾ ਚਿਹਰਾ ਤਾਂ ਤੈਅ ਹੈ ਵੀ ਕਿ ਨਾਇਬ ਸਿੰਘ ਸੈਣੀ ਨੇ ਬਣਨਾ। ਮੰਤਰੀ ਮੰਡਲ 'ਚ ਕੌਣ ਆਉਂਦਾ ਹੈ ਤੇ ਉਸ ਤੋਂ ਬਾਅਦ ਇਹ ਜਿਹੜੇ ਵਾਅਦੇ ਕੀਤੇ ਗਏ ਨੇ, ਇਹ ਵਾਅਦੇ ਕਿਵੇਂ ਪੂਰੇ ਹੁੰਦੇ ਨੇ, ਕਦੋਂ ਪੂਰੇ ਹੁੰਦੇ ਨੇ, ਇਹ ਇੱਕ ਦੇਖਣ ਵਾਲੀ ਗੱਲ ਹੋਵੇਗੀ। ਤੇ ਜੋ ਜੋ ਅਪਡੇਟ ਆਉਂਦੀ ਜਾਏਗੀ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।